ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤ ਸੰਗਤ ਜੀਓ, ਆਓ ਆਪ ਜੀ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਅਤੇ ਮਰਦਾਨਾ ਜੀ ਸਿੱਧਾਂ ਦਾ ਮਾਨ ਦੂਰ ਕਰਨ ਵਾਸਤੇ ਸੁਮੇਰ ਪਰਬਤ ਨੂੰ ਤੁਰ ਪਏ। ਉਧਰ ਭਰਥਰੀ ਜੋਗੀ ਨੇ, ਜੋ ਗੁਰੂ ਜੀ ਨੂੰ ਪਹਿਲਾਂ ਵੀ ਮਿਲਿਆ ਸੀ, ਗੋਰਖ ਨੂੰ ਆਖਿਆ, ਗੁਰੂ ਜੀ ਪਰਮੇਸ਼ਰ ਦਾ ਪੂਰਨ ਅਵਤਾਰ ਹਨ। ਜੇਕਰ ਤੁਸੀਂ ਉਹਨਾਂ ਨੂੰ ਮਿਲ ਕੇ ਉਪਦੇਸ਼ ਦੁਆਰਾ ਆਪਣੇ ਮਤ ਵਿੱਚ ਲੈ ਆਓ ਤਾਂ ਤੁਹਾਡਾ ਬੜਾ ਜਸ ਫੈਲ ਜਾਏਗਾ। ਇਹ ਸੁਣ ਕੇ ਗੋਰਖਨਾਥ ਨੇ ਵਿਚਾਰਿਆ ਕਿ ਸ਼ਕਤੀਵਾਨ ਸਧਾਰਨ ਪੁਰਸ਼ ਹੋਵੇਗਾ, ਵਿਸ਼ਨੂੰ ਅਵਤਾਰ ਦਾ ਹੋਣਾ ਕਲਯੁਗ ਵਿੱਚ ਨਹੀਂ ਹੋ ਸਕਦਾ। ਫਿਰ ਵੀ ਮੈਂ ਉਸ ਨੂੰ ਜਿੱਤ ਕੇ ਆਪਣੇ ਪੰਥ ਵਿੱਚ ਲਿਆਵਾਂਗਾ। ਇਹ ਵਿਚਾਰ ਕਰਕੇ ਗੁਰੂ ਜੀ ਨੂੰ ਹਿਮਾਚਲ ਪਰਬਤ ਉੱਤੇ, ਜਿੱਥੇ ਬਰਫ਼ ਵਿੱਚ ਪੰਜੇ ਪਾਂਡੇ ਗਰਮ ਹੋਏ ਸਨ, ਜਾ ਮਿਲਿਆ। ਗੋਰਖ ਨੇ ਪੁੱਛਿਆ, ਤੁਸੀਂ ਕੌਣ ਹੋ, ਜਾਤ ਕੀ ਹੈ, ਕਿੱਥੋਂ ਆਏ ਹੋ, ਕਿੱਥੇ ਚੱਲੇ ਹੋ? ਮੇਰੀ ਗੱਲ ਮੰਨ ਕੇ ਪਿੱਛੇ ਮੁੜ ਜਾਓ, ਬਿਨਾਂ ਆਈ ਮੌਤ ਦੇ ਜਾਣ ਕਿਉਂ ਦਿੰਦੇ ਹੋ? ਇੱਥੇ ਤਾਂ ਸੂਰਜ ਵੀ ਦਿਖਾਈ ਨਹੀਂ ਦਿੰਦਾ, ਬੜੇ ਬੜੇ ਰਾਖਸ਼ ਨੇ, ਕੱਚਿਆਂ ਨੂੰ ਖਾ ਜਾਣਗੇ। ਗੁਰੂ ਜੀ ਨੇ ਕਿਹਾ, ਸਾਡਾ ਰੂਪ ਅਚਰਜ ਹੈ, ਅਸੀਂ ਜਾਤ ਰਹਿਤ ਹਾਂ, ਜਿੱਥੇ ਚੰਦ ਸੂਰਜ ਨਹੀਂ ਉਹ ਸਾਡਾ ਦੇਸ਼ ਹੈ, ਜਿੱਥੇ ਇੱਛਾ ਹੋਵੇ ਉੱਥੇ ਜਾਵਾਂਗੇ, ਪਿੱਛੇ ਨਹੀਂ ਹਟਾਂਗੇ। ਡਰ ਦੂਰ ਹੋ ਗਿਆ ਹੈ, ਦੁੱਖ ਸੁੱਖ ਸਮਾਨ ਜਾਣ ਕੇ ਇੱਥੇ ਆਏ ਹਾਂ। ਗੁਰੂ ਸਾਡਾ ਇੱਕ ਓੰਕਾਰ ਹੈ, ਜਿਸ ਦੇ ਬਰਾਬਰ ਹੋਰ ਕੋਈ ਨਹੀਂ ਹੈ। ਗੁਰੂ ਜੀ ਨੇ ਕਿਹਾ, ਗੋਰਖ, ਤੂੰ ਭੁੱਲਿਆ ਹੋਇਆ ਹੈ, ਵੱਡੀ ਉਮਰ ਕਰਕੇ ਹੰਕਾਰੀ ਨਾ ਬਣ। ਗੋਰਖ ਨੇ ਕਿਹਾ, ਤੇਰੀ ਮਲ ਮੂਤਰ ਦੀ ਦੇਹੀ ਹੈ, ਅੱਗੇ ਨਾ ਜਾਓ, ਬਹੁਤ ਦੁੱਖ ਪਾਓਗੇ। ਫਿਰ ਉੱਥੋਂ ਡਰ ਕੇ ਤੈਨੂੰ ਪਿੱਛੇ ਨੂੰ ਦੌੜਨਾ ਪਵੇਗਾ। ਤੇਰਾ ਭੇਸ ਕੀ ਹੈ? ਅਸਾਂ ਅੱਗੇ ਤੇਰੇ ਵਰਗਾ ਕੋਈ ਨਹੀਂ ਵੇਖਿਆ। ਜਦ ਰਾਮ ਕ੍ਰਿਸ਼ਨ ਆਦਿ ਅਵਤਾਰਾਂ ਨੇ ਗੁਰੂ ਧਾਰਨ ਕੀਤੇ ਹਨ ਤਾਂ ਤੁਸੀਂ ਕਿਉਂ ਨਹੀਂ ਕਰਦੇ? ਗੁਰੂ ਜੀ ਨੇ ਕਿਹਾ, ਨਾਮ ਦੇ ਪ੍ਰਤਾਪ ਕਰਕੇ ਸਾਡੀ ਦੇਹੀ ਪਵਿੱਤਰ ਹੋ ਗਈ ਹੈ। ਕਾਇਰ ਉਹ ਹੈ ਜੋ ਤੇਰੇ ਵਾਂਗ ਵਿਅਰਥੀ ਵਾਰਤਾਲਾਪ ਵਰਲਾਪ ਕਰਦਾ ਹੈ। ਅਸੀਂ ਅੱਗੇ ਜਾ ਕੇ ਜ਼ਰੂਰ ਕੁਦਰਤ ਦੇ ਰੰਗ ਵੇਖਾਂਗੇ, ਡਰਾਂਗੇ ਨਹੀਂ, ਪਿੱਛੇ ਨਹੀਂ ਦੌੜਾਂਗੇ। ਗੋਰਖ ਨੇ ਕਿਹਾ, ਜੋਗ ਨਾਲ ਸਰੀਰ ਸਦਾ ਸਥਿਰ ਰਹਿੰਦਾ ਹੈ। ਨੌ ਸਿੱਧੀਆਂ ਨੌ ਨਿਧੀਆਂ ਅਠਾਰਾਂ ਸਿੱਧੀਆਂ ਪ੍ਰਾਪਤ ਹੋ ਜਾਂਦੀਆਂ ਨੇ, ਜੋ ਇੱਛਾ ਹੋਵੇ ਸੋ ਕਰ ਲਈਦਾ ਹੈ। ਸਾਰੇ ਲੋਕਾਂ ਉੱਪਰ ਹੁਕਮ ਚੱਲਦਾ, ਤੁਸੀਂ ਵੀ ਜੋਗ ਧਾਰਨ ਕਰ ਲਵੋ। ਗੁਰੂ ਜੀ ਨੇ ਕਿਹਾ, ਜਿਨ੍ਹਾਂ ਨੇ ਹੰਗਤਾ ਤਿਆਗ ਦਿੱਤੀ ਉਹਨਾਂ ਨੂੰ ਸਰੀਰ ਸਥਿਰ ਰੱਖਣ ਦੀ ਕੋਈ ਲੋੜ ਨਹੀਂ ਹੈ। ਰਿੱਧੀਆਂ ਸਿੱਧੀਆਂ ਨਾਮ ਦੀਆਂ ਟਹਿਲਣਾਂ ਨੇ, ਸਾਨੂੰ ਲੋਕਾਂ ਤੋਂ ਪੂਜਾ ਕਰਾਉਣ ਦੀ ਕੋਈ ਇੱਛਾ ਨਹੀਂ। ਜਦ ਗੋਰਖ ਨੇ ਜਾਣ ਲਿਆ ਕਿਸੇ ਪ੍ਰਕਾਰ ਦੀ ਕੋਈ ਗੱਲ ਨਹੀਂ ਮੰਨਦੇ, ਉਹ ਆਪਣੀ ਸ਼ਕਤੀ ਵਿਖਾਉਣ ਵਾਸਤੇ ਉਸ ਸ਼ਿਲਾ ਨੂੰ ਜਿਸ ਉੱਤੇ ਗੁਰੂ ਜੀ ਬੈਠੇ ਸਨ ਉਡਾਉਣ ਵਾਸਤੇ ਬਹੁਤ ਯਤਨ ਕੀਤੇ, ਪਰ ਉਹ ਐਲ ਟਿਕੀ ਰਹੀ। ਇਸ ਤੇ ਗੋਰਖ ਨੇ ਸਮਝ ਲਿਆ ਕਿ ਠੀਕ ਹੀ ਬੜੇ ਪ੍ਰਤਾਪੀ ਪੁਰਸ਼ ਨੇ, ਜੇਕਰ ਮੇਰੇ ਚੇਲੇ ਬਣ ਜਾਣ ਤਾਂ ਸਾਡੇ ਪੰਥ ਦੀ ਬਹੁਤ ਮਾਨਤਾ ਹੋਵੇਗੀ। ਵਿਚਾਰ ਕਰਕੇ ਗੋਰਖ ਉੱਥੋਂ ਲੋਪ ਹੋ ਕੇ ਆਪਣੇ ਟਿਕਾਣੇ ਸਿੱਧ ਮੰਡਲੀ ਪਹੁੰਚ ਗਿਆ। ਜਦ ਗੋਰਖ ਅਚਾਨਕ ਲੋਪ ਹੋ ਗਿਆ ਤਾਂ ਮਰਦਾਨੇ ਕਿਹਾ, ਮਹਾਰਾਜ ਇੱਥੇ ਤਾਂ ਸੂਰਜ ਚੰਦ ਕੁਝ ਵੀ ਨਹੀਂ ਦਿਖਦੇ, ਅਸੀਂ ਕਿੱਥੇ ਆ ਗਏ? ਗੁਰੂ ਜੀ ਕਹਿੰਦੇ, ਅਸੀਂ ਧਰਤੀ ਤੋਂ ਕਿੰਨੇ ਕੁ ਉੱਚੇ ਹਾਂ? ਗੁਰੂ ਜੀ ਨੇ ਦੱਸਿਆ, ਧਰਤੀ ਤੋਂ ਕਈ ਲੱਖ ਯੋਜਨ ਉੱਚੇ ਹਾਂ। ਇਸ ਤੋਂ ਉੱਪਰ ਧਰੂ, ਜਿਸ ਨੇ ਬਚਪਨ ਵਿੱਚ ਹੀ ਬੜੀ ਘਾਲਣਾ ਘਾਲ ਕੇ ਪ੍ਰਭੂ ਪ੍ਰਾਪਤੀ ਪ੍ਰਾਪਤ ਕਰ ਲਈ ਸੀ। ਮਰਦਾਨੇ ਕਿਹਾ, ਜੀ ਮੈਨੂੰ ਉਸ ਦਾ ਦਰਸ਼ਨ ਵੀ ਕਰਾਓ। ਤਦ ਗੁਰੂ ਜੀ ਨੇ ਪੁੱਛਿਆ, ਬਲ ਤੇਰੀ ਕੀ ਸਲਾਹ ਹੈ? ਤਦ ਗੁਰੂ ਜੀ ਤੁਰਦੇ ਤੁਰਦੇ ਉੱਥੇ ਆ ਗਏ ਜਿੱਥੇ ਸਿੱਧ ਮੰਡਲੀ ਬੈਠੀ ਹੋਈ ਸੀ। ਕੋਈ ਸਿੱਧ ਮਿਰਗਾਸਨ ਤੇ ਕੋਈ ਸ਼ੇਰ ਦੀ ਖੱਲ ਉੱਤੇ ਬੈਠਾ ਹੈ। ਕਿਸੇ ਦੇ ਗਲ ਵਿੱਚ ਖਿੰਥਾ ਪਾਈ ਹੋਈ ਹੈ, ਕਿਸੇ ਨੇ ਕਪੀਨ ਕੱਸੀ ਹੋਈ ਹੈ, ਕਿਸੇ ਨੇ ਮੋਢੇ ਤੇ ਝੋਲੀ ਪਾਈ ਹੋਈ ਹੈ, ਕਿਸੇ ਨੇ ਸਰੀਰ ਤੇ ਸੁਆਹ ਲਾਈ ਹੋਈ ਹੈ, ਕੋਈ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ ਪਾਈ ਬੈਠਾ ਹੈ, ਕੋਈ ਬੈਰਾਗਣ ਦੇ ਆਸਰੇ ਬੈਠਾ ਹੋਇਆ ਹੈ। ਠੂਠੇ ਫੌੜੀਆਂ ਆਦਿ ਫੜਰ ਪਾਸ ਰੱਖੇ ਹੋਏ ਨੇ। ਇਹਨਾਂ ਵਿੱਚੋਂ ਕਈ ਸਿੱਧੀਆਂ ਦੀ ਸ਼ਕਤੀ ਕਰਕੇ ਜਿੱਥੇ ਜੀ ਕਰਕੇ ਉੱਡ ਕੇ ਚਲੇ ਜਾਣ ਵਾਲੇ ਨੇ, ਕਈ ਛੋਟੇ ਰੂਪ ਧਾਰਨ ਕਰਨ ਵਾਲੇ ਨੇ ਤੇ ਕਈ ਮਨ ਮਰਜ਼ੀ ਅਨੁਸਾਰ ਵੱਡਾ ਰੂਪ ਧਾਰਨ ਦੀ ਕਰਨ ਦੀ ਸ਼ਕਤੀ ਰੱਖਦੇ ਨੇ। ਸ਼ੇਰ, ਸੱਪ ਤੇ ਹੋਰ ਜੋ ਜੀ ਕਰੇ ਭਿਆਨਕ ਰੂਪ ਧਾਰ ਲੈਂਦੇ ਨੇ। ਗੋਰਖ ਨੇ ਕਿਹਾ, ਸਿੱਧ ਲੋਕੋ, ਤੁਹਾਡੇ ਪਾਸ ਇਹ ਨਾਨਕ ਤਪਾ ਮਲ ਮੂਤਰ ਦੀ ਦੇਹੀ ਵਾਲਾ ਤੁਹਾਡਾ ਸਥਾਨ ਵੇਖਣ ਇੱਥੇ ਹੈ। ਤੁਹਾਡੇ ਵਿੱਚੋਂ ਕੋਈ ਐਸਾ ਚਤਰ ਗੁਣਵਾਨ ਸਿੱਧ ਚਾਹੀਦੇ ਜਿਹੜਾ ਉਸ ਨੂੰ ਇੱਥੇ ਆਉਣ ਤੋਂ ਰੋਕ ਦੇਵੇ। ਗੋਰਖ ਦੀ ਇਹ ਗੱਲ ਸੁਣ ਕੇ ਮਛਿੰਦਰਨਾਥ ਨੇ ਕਿਹਾ, ਗੁਰੂ ਜੀ ਜੇ ਮੈਨੂੰ ਆਗਿਆ ਦਿਓ ਤਾਂ ਮੈਂ ਉਸ ਨੂੰ ਇੱਥੇ ਆਉਣ ਤੋਂ ਰੋਕ ਦੇਵਾਂਗਾ, ਪਰ ਜੇ ਅੱਗੇ ਆ ਜਾਵੇ ਤਾਂ ਤੁਹਾਡਾ ਚੇਲਾ ਬਣ ਕੇ ਲਿਆਵਾਂਗਾ। ਗੋਰਖ ਬੜਾ ਖੁਸ਼ ਹੋਇਆ। ਮਛਿੰਦਰ ਬੜੇ ਹੰਕਾਰ ਨਾਲ ਗਿਆ, ਕਹਿਣ ਲੱਗਾ, ਹੇ ਬਾਲਕ, ਤੂੰ ਇੱਥੇ ਕਿਸ ਵਾਸਤੇ ਆਇਆ ਹੈ? ਝੂਠ ਨਾ ਬੋਲਣਾ, ਸੱਚ ਦੱਸਣਾ। ਪਰ ਜੇ ਤੂੰ ਅੱਗੇ ਜ਼ਰੂਰ ਜਾਣਾ ਚਾਹੁੰਦਾ ਹੈ ਤਾਂ ਮੇਰੇ ਪਾਸੋਂ ਉਪਦੇਸ਼ ਲੈ ਕੇ ਜੇ ਜੋਗ ਚਾਹੇ ਤਾਂ ਜੋਗ, ਜੇ ਰਾਜ ਚਾਹੇ ਤਾਂ ਰਾਜ ਲੈ ਲਵੋ। ਜੇ ਮੇਰੀ ਗੱਲ ਨਹੀਂ ਮੰਨੇਗਾ ਤਾਂ ਤੇਰੀ ਸੁੱਖ ਨਹੀਂ ਹੈ, ਫਿਰ ਤੇਰੇ ਵਾਸਤੇ ਇਹੀ ਚੰਗਾ ਕਿ ਇੱਥੋਂ ਹੀ ਪਿੱਛੇ ਚਲਿਆ ਜਾ।
ਗੁਰੂ ਜੀ ਨੇ ਕਿਹਾ, ਮਛਿੰਦਰ ਨਾਥ, ਜੇ ਤੂੰ ਤੈਨੂੰ ਕੋਈ ਇੱਛਾ ਹੈ ਤਾਂ ਮੰਗ, ਕਰਤਾਰ ਪਾਸੋਂ ਦਵਾ ਦਿੰਨੇ ਆ, ਪਰ ਤੂੰ ਕੌੜੇ ਵਚਨ ਬੋਲ ਕੇ ਸਾਡੇ ਨਾਲ ਗੁੱਸੇ ਨਾ ਹੋ। ਅਸੀਂ ਆਪਣੀ ਇੱਛਾ ਅਨੁਸਾਰ ਜਿੱਥੇ ਜਾਈਏ ਜਾਵਾਂਗੇ, ਪਿੱਛੇ ਨਹੀਂ ਹਟਾਂਗੇ। ਮਛਿੰਦਰ ਨੇ ਇਹ ਗੱਲ ਸੁਣ ਕੇ ਗੁੱਸੇ ਨਾਲ ਅੱਖਾਂ ਲਾਲ ਕਰ ਲਈਆਂ, ਆਖਿਆ, ਰਾਤ ਦਿਨ ਦੇ ਸਵਾਸ ਕਿਤਨੇ, ਸਰੀਰ 'ਚ ਕਿਤਨੀਆਂ ਨਾੜੀਆਂ ਨੇ, ਮੂੰਹ ਦਾ ਦਰਵਾਜ਼ਾ ਕਿੰਨੀਆਂ ਉਂਗਲਾਂ ਹੈ, ਸਰੀਰ ਦੇ ਜੋੜ ਕਿੰਨੇ ਨੇ, ਕੋਠੜੀਆਂ ਕਿੰਨੀਆਂ ਨੇ, ਸਰੀਰ ਤੇ ਰੋਮ ਕਿਤਨੇ ਨੇ, ਕਿੰਨੀਆਂ ਉਂਗਲਾਂ ਕਲੇਜਾ ਹੈ। ਜੇ ਤੂੰ ਅੱਗੇ ਜਾਣਾ ਹੈ ਤੇ ਇਹ ਸਾਰਾ ਨਿਰਣਾ ਕਰਕੇ ਦੱਸ, ਨਹੀਂ ਤੇ ਤੈਨੂੰ ਹਾਨੀ ਕਰਾਂਗਾ। ਗੁਰੂ ਜੀ ਨੇ ਸੁਭਾਵਿਕ ਉੱਤਰ ਦਿੱਤਾ, ਰਾਤ ਦਿਨ ਦੇ ਚੌਵੀ ਹਜ਼ਾਰ ਸਵਾਸ ਨੇ, ਨੌ ਸੌ ਨਾੜੀ ਹੈ, ਬਹੱਤਰ ਕੋਠੜੀਆਂ ਨੇ, ਇੱਕ ਨੀਲ ਰੋਮ ਨੇ, ਸੋਲਾਂ ਸੌ ਜੋੜ ਨੇ, ਤਿਲੀ ਦੇ ਬਾਰਾਂ ਪੱਤੇ ਨੇ, ਕਲੇਜਾ ਅੱਠ ਉਂਗਲਾਂ ਹੈ, ਮੂੰਹ ਦਾ ਦਰਵਾਜ਼ਾ ਚਾਰ ਉਂਗਲਾਂ ਹੈ। ਜੋਗੀ, ਇਸ ਪ੍ਰਕਾਰ ਦੇਹ ਦੀ ਬਣਤਰ ਹੈ। ਜੇ ਕੁਛ ਹੋਰ ਪੁੱਛਣੇ ਪੁੱਛ ਲੈ। ਮਛਿੰਦਰ ਨੇ ਸਿੱਧੀਆਂ ਦੇ ਬਲ ਤੇ ਬਹੁਤ ਯਤਨ ਕੀਤੇ, ਰੋਕਣਾ ਚਾਹਿਆ, ਕੋਈ ਪੇਸ਼ ਨਾ ਗਈ। ਜਾ ਕੇ ਗੋਰਖਨਾਥ ਨੂੰ ਦੱਸਿਆ, ਤਪਾ ਕੋਈ ਵੱਡਾ ਪ੍ਰਤਾਪੀ ਪੁਰਖ ਹੈ, ਉਹ ਵੱਡਾ ਸ਼ਕਤੀਸ਼ਾਲੀ ਹੈ। ਇਹ ਗੱਲ ਸੁਣਨ ਲੋਹਾਰੀਪਾ ਨੇ ਸੁਣੀ ਤਾਂ ਉਸਨੇ ਗੋਰਖ ਨੂੰ ਕਿਹਾ, ਮੈਨੂੰ ਜਾਣ ਦੀ ਆਗਿਆ ਦਿਓ। ਜਾ ਕੇ ਉਸਨੇ ਵੀ ਪੁੱਛਿਆ, ਤੇਰਾ ਨਾਮ ਕੀ ਹੈ? ਲੋਹਾਰੀਪਾ ਨੇ ਗੁੱਸੇ 'ਚ ਆ ਕੇ ਪੁੱਛਿਆ, ਚੱਕਰ ਕਿਤਨੇ ਹਨ, ਪੰਖੜੀਆਂ ਕਿਤਨੀਆਂ ਨੇ, ਦੇਹੀ ਕਿਤਨੀ ਪੌਣ ਨਾਲ ਰੱਜਦੀ ਹੈ, ਪੰਜ ਤੱਤਾਂ ਦੀਆਂ ਇੰਦਰੀਆਂ ਕਿਹੜੀਆਂ ਨੇ ਤੇ ਪੰਜ ਤੱਤਾਂ ਦੇ ਗੁਣ ਤੇ ਸੁਭਾਅ ਵੀ ਦੱਸੋ। ਫੇਰ ਅੱਗੇ ਜਾਣਾ। ਮੂਲਾ ਧਾਰ ਚੱਕਰ ਦੀਆਂ ਚਾਰ ਪੰਖੜੀਆਂ ਨੇ, ਰੰਗ ਲਾਲ ਨੇ। ਧੁੰਨੀ ਹੇਠਾਂ ਛੇ ਪੰਖੜੀਆਂ ਨੇ, ਰੰਗ ਪੀਲਾ ਹੈ। ਧੁੰਨੀ ਵਿੱਚ ਦਸ ਪੰਖੜੀਆਂ ਨੀਲੇ ਰੰਗ ਦੀਆਂ ਨੇ। ਹਿਰਦੇ ਵਿੱਚ ਬਾਰਾਂ ਪੰਖੜੀਆਂ ਚਿੱਟੇ ਰੰਗ ਦੀਆਂ ਨੇ। ਕੰਠ ਵਿੱਚ ਕਮਲ ਦੀਆਂ ਸੋਲਾਂ ਪੰਖੜੀਆਂ ਨੇ। ਤ੍ਰਿਕੁਟੀ ਵਿੱਚ ਸੁੱਖਾਂ ਦਾ ਘਰ ਦੋ ਪੰਖੜੀਆਂ ਨੇ। ਜਿਹੜੇ ਇਹਨਾਂ ਦੇ ਛੇ ਚੱਕਰਾਂ ਦੇ ਭੇਦ ਨੂੰ ਜਾਣ ਲਵੇ, ਉਹ ਦਸਮ ਦਵਾਰ ਵਿੱਚ ਸਵਾਸ ਠਹਿਰਾ ਕੇ ਸੁਖ ਲੈਂਦਾ ਹੈ। ਪੌਣ ਦਸ ਪ੍ਰਕਾਰ ਦੀ ਹੈ: ਪ੍ਰਾਣ, ਅਪਾਨ, ਸਮਾਨ, ਉਦਿਆਨ, ਬਿਆਨ, ਨਾਗ, ਕੂਰਮ, ਕਰਕਲ, ਦੇਵਦੱਤ, ਧਨੰਜੇ ਪ੍ਰਾਣ ਹਿਰਦੇ ਵਿੱਚ ਰਹਿੰਦੇ ਨੇ। ਗੁੱਦਾ ਵਿੱਚ ਅਮਾਨ, ਨਾਭੀ ਵਿੱਚ ਸਮਾਨ, ਕੰਠ ਵਿੱਚ ਉਦਿਆਨ ਤੇ ਸਰੀਰ ਵਿੱਚ ਬਿਆਨ। ਡਕਾਰ ਵਿੱਚ ਨਾਗ ਪੌਣ, ਅੱਖਾਂ ਦੀਆਂ ਪਲਕਾਂ ਵਿੱਚ ਕੂਰਮ, ਕਿਰਕਲ ਛਿੱਕ ਪੈਦਾ ਕਰਦੀ ਏ। ਦੇਵਦੱਤ ਪੌਣ ਵਾਸੀ ਵਿੱਚ ਹੈ। ਮ੍ਰਿਤਕ ਸਰੀਰ ਵਿੱਚ ਧਨੰਜੇ ਵਾਜੂ ਰਹਿੰਦੀ ਏ। ਪੰਜ ਤੱਤ ਇਸ ਪ੍ਰਕਾਰ ਹਨ: ਆਕਾਸ਼, ਵਾਯੂ, ਅੱਗ, ਪਾਣੀ, ਧਰਤੀ। ਇਹਨਾਂ ਤੱਤਾਂ ਦੇ ਗੁਣ ਨੇ ਸ਼ਬਦ, ਸਪਰਸ਼, ਰੂਪ, ਰਸ, ਗੰਧ, ਗਿਆਨ, ਇੰਦਰੇ। ਆਕਾਸ਼ ਦਾ ਇੰਦਰਾ ਕੰਨ ਹੈ ਤੇ ਪੌਣ ਦਾ ਇੰਦਰਾ ਤੁਚਾ ਏ ਤੇ ਅਗਨੀ ਦਾ ਅੱਖਾਂ ਏ ਤੇ ਪਾਣੀ ਦੀ ਜੀਭ ਤੇ ਧਰਤੀ ਦੀ ਗੰਧ। ਪੰਜ ਪ੍ਰਕਿਰਤੀਆਂ ਨੇ ਆਕਾਸ਼ ਦੀਆਂ: ਲੋਭ, ਮੋਹ, ਹੰਕਾਰ, ਦੁੱਖ, ਪ੍ਰੀਤ। ਵਾਯੂ ਦੀਆਂ ਬਲ ਦੌੜਨਾ, ਪਸਰਨਾ, ਸੰਕੋਚ ਤੇ ਫੈਲਾਓ। ਅਗਨੀ ਦੀਆਂ ਨੀਂਦ, ਉਦਾਸੀ, ਆਲਸ, ਭੁੱਖ ਤੇ ਪਿਆਸ। ਪਾਣੀ ਦੀਆਂ ਲਹੂ, ਪਸੀਨਾ, ਪਿੱਤ, ਕਫ ਤੇ ਵੀਰਜ।
ਪ੍ਰਿਥਵੀ, ਚੰਮ, ਹੱਡ, ਮਾਸ, ਨਾੜੀ ਤੇ ਰੋਮ। ਹੇ ਲੋਹਾਰੀ ਪਾ, ਇਹਨਾਂ ਪੰਜਾਂ ਤੱਤਾਂ ਦੇ ਕਿਲ੍ਹੇ ਵਿੱਚ ਪੰਜੀ ਪ੍ਰਕਾਰ ਪ੍ਰਕਿਰਤੀਆਂ ਨੇ। ਜਦ ਲਾਹੌਰੀਪਾ ਨੇ ਨਿਰਣੇ ਸਹਿਤ ਉੱਤਰ ਸੁਣਿਆ, ਜਾਣ ਕੇ ਨਿਰੰਕਾਰ ਦੇ ਛੇ ਅਵਤਾਰ ਨੇ, ਹੱਥ ਜੋੜ ਬੜੇ ਸਤਿਕਾਰ ਦੇ ਨਾਲ ਨਮਸਕਾਰ ਕਰਕੇ ਗੋਰਖ ਪਾਸ ਜਾ ਕੇ ਸਾਰੀ ਗੱਲ ਦੱਸ ਕੇ ਆਖਿਆ, ਇਹ ਪੂਰਨ ਅਵਤਾਰੀ ਨੇ। ਸਵਾਸ ਦਸਮ ਦਵਾਰ ਵਿੱਚ ਟੇਕ ਕੇ ਸਮਾਧੀ ਲੱਗ ਗਈ। ਸਰੋਤਾ ਜਨ ਉੱਠ ਕੇ ਘਰੋਂ ਘਰੀ ਚਲੇ ਗਏ। ਸੋ ਪਿਆਰਿਓ, ਇਹ ਸਿੱਧਾਂ ਦੇ ਨਾਲ ਵਿਚਾਰ ਵਿਮਰਸ਼ ਜੋ ਗੁਰੂ ਨਾਨਕ ਸਾਹਿਬ ਜੀ ਨੇ ਕੀਤਾ, ਉਸ ਦੀ ਬਾਬਤ ਆਪ ਜੀ ਦੇ ਨਾਲ ਸਾਂਝ ਪਾ ਰਹੇ ਹਾਂ। ਸੋ ਗੁਰੂ ਸਵਾਰਿਓ, ਇਸ ਤੋਂ ਅਗਲਾ ਵਖਾਨ ਸੁਣੋ। ਜਿਸ ਵੇਲੇ ਗੋਰਖਨਾਥ ਦੇ ਕੋਲ ਰਹੀਪਾ ਵੀ ਚਲੇ ਗਿਆ, ਤਪੇ ਨੂੰ ਕੋਈ ਜਿੱਤ ਨਹੀਂ ਸਕਦਾ। ਭੰਗਰਨਾਥ ਨੇ ਉੱਠ ਕੇ ਕਿਹਾ, ਮੈਨੂੰ ਆਗਿਆ ਹੋਵੇ, ਮੈਨੂੰ ਜਾਣ ਦਿਓ। ਆਦਮੀ ਕੀ, ਮੈਂ ਤਾਂ ਤਾਰੇ ਵੀ ਤੋੜ ਕੇ ਲਿਆ ਸਕਦਾ ਹਾਂ, ਉਹਨੂੰ ਪਿੱਛੇ ਮੋੜਨ ਲਈ ਮਜਬੂਰ ਕਰ ਦਿਆਂਗਾ। ਉਧਰ ਗੁਰੂ ਜੀ ਦਾ ਪਹਾੜ ਦੇ ਉੱਤੇ ਜਾ ਰਹੇ ਸਨ, ਮਰਦਾਨੇ ਪੁੱਛਿਆ ਕਿ ਕਿੱਧਰ ਨੂੰ ਜਾ ਰਹੇ ਹਾਂ? ਗੁਰੂ ਸਾਹਿਬ ਨੇ ਕਿਹਾ ਕਿ ਕਾਕ ਭਸੁੰਡ ਤੇ ਧਰੂੰ ਆਦਿਕ ਸਥਾਨਾਂ ਨੂੰ ਵੇਖਣ ਜਾ ਰਹੇ ਹਾਂ। ਚੰਦ ਸੂਰਜ ਹੇਠਾਂ ਰਹਿ ਗਏ ਨੇ, ਇਸ ਤੋਂ ਅੱਗੇ ਸੁਮੇਰ ਦੇ ਉੱਤੇ ਸਿੱਧ ਰਹਿੰਦੇ ਨੇ, ਉਹਨਾਂ ਦਾ ਮਾਣ ਦੂਰ ਕਰਨਾ। ਇੰਨੇ ਨੂੰ ਭੰਗਰਨਾਥ ਆ ਗਿਆ। ਮਾਈ ਮੁੰਡੇ, ਕਿੱਧਰ ਜਾ ਰਹੇ ਹੋ? ਅੱਗੇ ਜਾਣ ਵਿੱਚ ਤੇਰੀ ਪਹੁੰਚ ਨਹੀਂ, ਪਿੱਛੇ ਮੁੜ ਜਾ, ਪ੍ਰਾਣ ਗਵਾ ਲੇਗਾ। ਗੁਰੂ ਜੀ ਨੇ ਕਿਹਾ ਕਿ ਸਾਡੀ ਤ੍ਰਿਸ਼ਨਾ ਮਾਈ ਹੈ, ਜਿਸ ਦਾ ਅਸਾਂ ਸਿਰ ਮੁੰਨਿਆ ਹੋਇਆ ਹੈ। ਮਾਈ ਦੀ ਮਾਈ ਮਾਇਆ ਦਾ ਸਰ ਛੱਡਿਆ ਹੋਇਆ ਹੈ। ਦੁੱਖ ਉਸ ਨੂੰ ਹੁੰਦਾ ਜਿਹੜਾ ਰਸਤਾ ਭੁੱਲਦਾ ਫਿਰਦਾ ਹੋਵੇ। ਮੈਂ ਰਸਤਾ ਦੇਖ ਲਵਾਂਗਾ। ਤੇਰਾ ਗੁਰੂ ਗੋਰਖ ਵੀ ਵੇਖਿਆ, ਜਿਹਨੇ ਲੰਮੀ ਉਮਰ ਕਰਕੇ ਬੇਅਰਥ ਝਗੜੇ ਹੀ ਪਾਏ ਨੇ, ਜਿਸ ਨੇ ਆਪਣੇ ਗਿਆਨ ਮਾਣ ਵਿੱਚ ਮੱਤੇ ਹੋਏ ਗਵਾ ਲਏ ਨੇ, ਤੇ ਦੂਜੇ ਨੂੰ ਕਿਸ ਤਰ੍ਹਾਂ ਮੁਕਤੀ ਦੇ ਸਕਦਾ? ਆਪਣੀ ਵਡਿਆਈ ਵਾਸਤੇ ਕਪਟ ਕਰਕੇ ਲੋਕਾਂ ਨੂੰ ਭਰਮਾ ਰਿਹਾ ਹੈ, ਕੰਨ ਪਾੜ ਕੇ, ਕੱਚ ਦੀਆਂ ਮੁੰਦਰਾਂ ਪਾ ਕੇ, ਲੱਕ ਨਾਲ ਸੇਨੀਆਂ ਬੰਨ੍ਹ ਕੇ, ਸਰੀਰ ਤੇ ਸੁਆਹ ਮਲ ਕੇ ਛਲ ਕਪਟ ਦਾ ਭੇਖ ਧਾਰਨ ਕੀਤਾ ਹੋਇਆ ਹੈ। ਗੁਰੂ ਜੀ ਦੇ ਵਚਨ ਸੁਣ ਕੇ ਭੰਗਰਨਾਥ ਲੋਪ ਹੋ ਕੇ ਗੋਰਖਨਾਥ ਕੋਲ ਪਹੁੰਚ ਗਿਆ ਹੈ। ਤਿੰਨ ਘੜੀਆਂ ਬੀਤ ਗਈਆਂ, ਗੁਰੂ ਜੀ ਮੁਸਕਰਾਏ। ਮਰਦਾਨੇ ਨੇ ਪੁੱਛਿਆ, ਜੀ ਕਿਹੜੀ ਗੱਲੋਂ ਮੁਸਕਰਾਏ ਹੋ? ਗੁਰੂ ਜੀ ਨੇ ਕਿਹਾ, ਮਰਦਾਨਾ, ਇਹ ਜੋਗੀ ਆ ਰਿਹਾ, ਬੜਾ ਹੰਕਾਰੀ ਤੇ ਮਾਨੀ ਹੈ, ਆਖੋ ਤਾਂ ਚੱਡੇ ਗਾਟੇ ਕਰ ਦਿਆਂ। ਮਰਦਾਨੇ ਨੇ ਪੁੱਛਿਆ। ਗੁਰੂ ਜੀ ਨੇ ਹੱਸ ਕੇ ਕਿਹਾ, ਮਰਦਾਨਾ, ਇੱਥੇ ਹੱਥਾਂ ਦੀ ਲੜਾਈ ਨਹੀਂ, ਬਚਨਾਂ ਦੀ ਚਤੁਰਾਈ ਦੀ ਲੜਾਈ ਹੈ। ਸੋ ਇਸ ਤੋਂ ਬਾਅਦ ਦੇ ਵਿੱਚ ਆਣ ਕੇ ਸਿੱਧ ਨੇ ਜਦੋਂ ਪੁੱਛਿਆ, ਕਨੀਫਾ ਨਾਂ ਦਾ ਸਿੱਧ ਆਇਆ ਹੈ, ਕਹਿੰਦਾ ਮੇਰੇ ਕੋਲੋਂ ਉਪਦੇਸ਼ ਲੈ ਲਵੋ। ਗੁਰੂ ਜੀ ਨੇ ਕਿਹਾ ਕਿ ਅਸੀਂ ਅੱਗੇ ਇੱਥੇ ਨਾ ਆਏ ਹੁੰਦੇ ਤਾਂ ਫੇਰ ਕਿਸ ਤਰ੍ਹਾਂ ਪਹੁੰਚ ਜਾਂਦੇ? ਮੇਰਾ ਨਾਮ ਨਾਨਕ ਹੈ, ਮੇਰੇ ਪਾਸ ਜੇਕਰ ਕੋਈ ਅਗਿਆਨ ਅੰਧੇਰਾ ਦੂਰ ਕਰਨ ਵਾਲਾ ਉਪਦੇਸ਼ ਹੈ ਤਾਂ ਸਾਨੂੰ ਦੱਸ।
ਸਾਨੂੰ ਕਰਤਾਰ ਦੇ ਵੇਖਣ ਦੀ ਇੱਛਾ ਹੈ, ਸਾਡਾ ਮਨ ਨਹੀਂ ਠਹਿਰਦਾ ਕਰਤਾਰ ਤੋਂ ਬਗੈਰ। ਕਨੀਫੇ ਨੇ ਕਿਹਾ, ਤੁਸੀਂ ਕੰਨ ਪੜਵਾ ਕੇ ਕੱਚ ਦੀਆਂ ਮੁੰਦਰਾਂ ਪਾ ਲਓ, ਖਲ ਵਿੱਚ ਗਲ ਵਿੱਚ ਖਿੰਥਾ ਪਹਿਨ ਲਓ, ਜੋਗ ਰੀਤੀ ਧਾਰਨ ਕਰ ਲਵੋ, ਸਰੀਰ ਤੇ ਸੁਆਹ ਮਲ ਲਓ, ਤੇਰਾ ਬੁਢਾਪਾ ਦੂਰ ਹੋ ਜਾਏਗਾ, ਕਾਲ ਦਾ ਭੈ ਨਹੀਂ ਰਹੇਗਾ। ਮਨ ਵਿੱਚ ਫੈਸਲਾ ਕਰਕੇ ਸ੍ਰੇਸ਼ਟ ਮਤ ਧਾਰਨ ਕਰਕੇ ਅਮਰ ਹੋ ਜਾਓ।
ਇਸ ਤੋਂ ਅੱਗੇ ਸਿੱਧਾਂ ਦੀ ਗੋਸ਼ਟ ਆਪ ਜੀ ਨੂੰ ਕੱਲ੍ਹ ਸਰਵਣ ਕਰਾਵਾਂਗੇ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣੋ ਜੀ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਔਰ ਗੱਜ ਵੱਜ ਕੇ ਫਤਿਹ ਦੀ ਸਾਂਝ ਪਾਵਾਂਗੇ। ਪਰ ਪਹਿਲਾਂ ਆਪ ਜੀ ਦੇ ਨਾਲ ਇਹ ਵਿਚਾਰ ਜ਼ਰੂਰ ਕਰਾਂਗੇ ਕਿ ਅਗਰ ਆਪ ਨੂੰ ਇਹ ਇਤਿਹਾਸ ਚੰਗਾ ਲੱਗੇ, ਲਾਈਕ ਕਮੈਂਟ ਕਰੋ, YouTube channel ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਓ ਔਰ ਸਾਡੇ ਲਿੰਕ 'ਤੇ ਕਲਿੱਕ ਕਰਕੇ ਅੱਗੇ ਵੀ ਇਹਨੂੰ ਲੋਕਾਂ ਤੱਕ ਪਹੁੰਚਾਈਏ ਤਾਂ ਕਿ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣ ਸਕੀਏ। ਸੋ ਆਓ ਜੀ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।